ਜਾਂਦਾ, ਵਾਲ ਝੜ ਜਾਂਦੇ ਆ ਜਾਂ ਚਕੱਤੇ ਪੈ ਜਾਂਦੇ ਆ ਥਾਂ ਥਾਂ, ਉਹਦੇ ਵਿੱਚੋਂ ਮਤਲਬ ਖ ਵਾਲ ਜਿਹੜੇ ਝੜ ਜਾਂਦੇ ਆ। ਅਤੇ ਇਹ ਜਿਹੜੀ ਆਪਣੀ ਰੈਮਡੀ ਲੈ ਕੇ ਆਏ ਹਾਂ ਹੋਮ ਰੈਮਡੀ, ਇਹਦੇ ਨਾਲ ਤੁਹਾਡੇ ਜਿਹੜੇ ਨ- ਵਾਲ ਨਵੇਂ ਉੱਗਣਗੇ, ਸਿਲਕੀ ਵੀ ਹੋਣਗੇ ਅਤੇ ਇੱਥੋਂ ਤੱਕ ਕਿ ਤੁਹਾਨੂੰ ਹੇਅਰ ਟਰਾਂਸਪਲਾਂਟ ਕਰਾਉਣ ਦੀ ਲੋੜ ਨਹੀਂ ਪੈਣੀ। ਦੋ ਤਿੰਨ ਨੁਸਖੇ ਆਪਣੇ ਕੋਲੇ, ਤੁਸੀਂ ਸਾਰੇ ਧਿਆਨ ਨਾਲ ਇਹਨੂੰ ਸੁਣਿਓ ਅਤੇ ਇਹਨੂੰ ਵਰਤਿਓ ਜ਼ਰੂਰ, ਕਿਉਂਕਿ ਵਾਲ ਆ ਜਿਹੜੇ ਵਿਅਕਤੀ ਦੀ ਸੁੰਦਰਤਾ ਦੇ ਵਿੱਚ ਵਾਧਾ ਕਰਦੇ ਆ। ਇਹ ਮਰਦਾਂ ਦੇ ਵਿੱਚ ਜਿਹੜੇ ਵਾਲ ਹੈ ਜ਼ਿਆਦਾ ਝੜਦੇ ਆ। ਝੜਨ ਦੇ ਕਾਰਨ ਕਈ ਇੱਕ ਤਾਂ ਆਪਾਂ ਜਿਹੜੇ ਤੇਜ਼ ਸ਼ੈਂਪੂ ਵਗੈਰਾ ਵਰਤਦੇ ਉਹ ਹੈ, ਦੂਸਰਾ ਆਪਣੀ ਜਿਹੜੇ ਹੈਗੇ ਫਾਸਟ ਫੂਡ ਜਾਂ ਜਿਹੜੇ ਆਪਣਾ ਆਇਲੀ ਜ਼ਿਆਦਾਤਰ ਜਿਹੜੇ ਫਰਾਈਡ ਫੂਡ ਖਾਂਦੇ ਆ ਉਹਦਾ ਕਰਕੇ। ਓਵਰਆਲ ਆਪਣੀ ਜਿਹੜੀ ਡਾਈਟ ਹੈ ਉਹ ਬੈਲੈਂਸ ਨਹੀਂ ਹੁੰਦੀ। ਡਾਈਟ ਆਪਣੀ ਜਿਹੜੀ ਹੈਗੀ ਹੈ ਜ਼ਿਆਦਾਤਰ ਜ਼ਿੰਦਗੀ ਦੀ ਭੱਜ ਦੌੜ ਦੇ ਵਿੱਚ ਉਹੋ ਜਿਹੀ ਹੋ ਗਈ, ਫਾਸਟ ਫੂਡ ਆਪਾਂ ਜ਼ਿਆਦਾ ਲੈਣ ਲੱਗ ਗਏ। ਜਿਹੜੇ ਮਿਨਰਲ ਵਗੈਰਾ ਜਾਂ ਜਿਹੜੇ ਆਪਣੀ ਬੋਡੀ ਨੂੰ ਮਾਈਕਰੋ ਨਿਊਟਰੀਐਂਟਸ ਚਾਹੀਦੇ ਆ ਉਹ ਆਪਾਂ ਨੂੰ ਇਸ ਡਾਈਟ ਦੇ ਵਿੱਚੋਂ ਨਹੀਂ ਮਿਲਦੇ। ਉਹਦੇ ਲਈ ਆਪਾਂ ਨੂੰ ਇੱਕ ਤਾਂ ਆਪਦੀ ਡਾਈਟ ਹੈ ਜਿਹੜੀ ਥੋੜ੍ਹੀ ਚੇਂਜ ਕਰਨੀ ਪੈਣੀ ਆ। ਹਰੀਆਂ ਸਬਜ਼ੀਆਂ, ਸਲਾਦ, ਇੱਕ ਡੀ ਆਈ ਪੀ ਡਾਈਟ ਦੀ ਆਪਣੀ ਵੀਡੀਓ ਪਾਈ ਹੋਈ ਪਹਿਲਾਂ, ਉਹਦੇ ਮੁਤਾਬਕ ਨੰਬਰ ਵਨ ਪਲੇਟ ਜਿਹੜੀ ਹੈਗੀ ਆ ਸਲਾਦ ਵਗੈਰਾ ਦੀ ਲਵੋ ਅਤੇ ਉਸ ਤੋਂ ਬਾਅਦ ਨੰਬਰ ਟੂ ਪਲੇਟ ਜਿਹੜੀ ਹੈਗੀ ਤੁਹਾਡੇ ਖਾਣੇ ਦੀ ਹੋਵੇ, ਜੋ ਵੀ ਤੁਸੀਂ ਖਾਂਦੇ ਰੂਟੀਨ ਦੇ ਵਿੱਚ। ਮੀਨਜ਼ ਸਲਾਦ ਵਗੈਰਾ ਜਾਂ ਫਰੂਟਸ ਵਗੈਰਾ ਆਪਾਂ ਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨੇ ਚਾਹੀਦੇ ਆ, ਜਿਹਦੇ ਨਾਲ ਜਿਹੜਾ ਹੈਗਾ ਸਰੀਰ ਦੇ ਵਿੱਚ ਪੌਸ਼ਟਿਕ ਤੱਤ ਆ ਪੂਰੇ ਹੋਣਗੇ, ਤਾਂ ਅੱਗੋਂ ਫਿਰ ਸਰੀਰ ਵਾਲਾਂ ਨੂੰ ਜਿਹੜੀ ਨਿਊਟਰੀਐਂਟ ਦੇਣੀ ਆ ਉਹਨਾਂ ਨੇ ਉਹ ਦਿੰਦਾ ਰਹੇਗਾ। ਕਿਉਂਕਿ ਵਾਲ ਵੀ ਪ੍ਰੋਟੀਨ ਤੋਂ ਬਣਦੇ ਅਤੇ ਪ੍ਰੋਟੀਨ ਆਪਣੀ ਡਾਈਟ ਦੇ ਵਿੱਚ ਬਹੁਤ ਘੱਟ ਹੁੰਦੀ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਵਿੱਚ ਜਿਹੜੇ ਕਿ ਵੈਜੀਟੇਰੀਅਨ ਆ। ਵੈਜੀਟੇਰੀਅਨ ਲੋਕਾਂ ਦੀ ਡਾਈਟ ਦੇ ਵਿੱਚ ਜਿਹੜੀ ਪ੍ਰੋਟੀਨ ਦੀ ਕਿੱਲਤ ਹੁੰਦੀ ਹੈ, ਘਾਟ ਹੁੰਦੀ ਆ। ਹਜੇ ਜਿਹੜੇ ਨੋਨ ਵੈਜ ਖਾਣ ਵਾਲੇ ਉਹ ਤਾਂ ਆਪਣਾ ਜਿਹੜਾ ਹੈਗਾ ਪ੍ਰੋਟੀਨ ਵਗੈਰਾ ਪੂਰਾ ਕਰ ਲੈਂਦੇ ਆ। ਇੱਕ ਇਹ ਵੱਡਾ ਕਾਰਨ ਇਹਦਾ ਇਹ ਵੀ ਹੈ ਵੀ ਜੇਕਰ ਤੁਹਾਡਾ ਲੀਵਰ ਖਰਾਬ ਹੈ ਤਾਂ ਤੁਹਾਡੀ ਨਿਗਾਹ ਵੀ ਘਟੂ, ਤੁਹਾਡੇ ਚਿਹਰੇ 'ਤੇ ਵੀ ਝੁਰੜੀਆਂ ਪੈਣਗੀਆਂ, ਤੁਹਾਡੀ ਚਮੜੀ ਦੀ ਵੀ ਜਿਹੜੀ ਹੈਗੀ ਹੈ ਗਲੋ ਖਤਮ ਹੋਊਗੀ ਅਤੇ ਨਾਲ ਤੁਹਾਡੇ ਜਿਹੜੇ ਵਾਲ ਸਿਰ ਤੋਂ ਉੱਡਣਗੇ ਉੱਡਣਗੇ, ਵਾਲ ਤੁਹਾਡੇ ਝੜਨਗੇ ਹੀ ਝੜਨਗੇ। ਇਹਦੇ ਲਈ ਜਿਹੜੀ ਆਪਾਂ ਰੈਮਡੀ ਦੀ ਦੱਸ ਰਹੇ ਹਾਂ ਉਹ ਸੁਣੋ ਮਾੜਾ ਧਿਆਨ ਨਾਲ। ਇੱਕ ਸਰ੍ਹੋਂ ਵਰਗਾ ਹੀ ਹੁੰਦਾ ਤਾਰਾ ਮੀਰਾ, ਜਿਹੜਾ ਕਿ ਪਹਿਲਾਂ ਰੇਤਲੇ ਟਿੱਬਿਆਂ ਦੇ ਵਿੱਚ ਬੀਜਦੇ ਸੀ, ਅਕਸਰ ਹੁਣ ਵੀ ਬੀਜਦੇ ਆ, ਮਿਲ ਜਾਂਦਾ ਬਾਜ਼ਾਰ ਦੇ ਵਿੱਚੋਂ। ਕੋਹਲੂ ਤੋਂ ਜੇ ਆਪਾਂ ਸਰ੍ਹੋਂ ਦਾ ਤੇਲ ਲਈਏ ਤਾਂ ਨਾਲ ਇਹ ਵੀ ਮਿਲ ਜਾਂਦਾ, ਉਹਨਾਂ ਤੋਂ ਪਤਾ ਕਰਕੇ। ਤਾਰੇ ਮੀਰੇ ਦੀ ਖਲ ਲੈਣੀ ਆਪਾਂ ਅੱਧੀ ਕੁ ਮੁੱਠੀ, ਉਹਨੂੰ ਰਾਤ ਨੂੰ ਭਿਉਂ ਦੇਣਾ ਪਾਣੀ ਦੇ ਵਿੱਚ ਅਤੇ ਸਵੇਰੇ ਵਰਤੋਂ ਕਰਨੀ ਆਪਾਂ ਉਹਦੀ ਨਹਾਉਣ ਦੇ ਸਮੇਂ।
ਇਹਨੂੰ ਭਿਉਣਾ ਵੀ ਮਿੱਟੀ ਦੇ ਬਰਤਨ ਦੇ ਵਿੱਚ ਹੈ। ਮਿੱਟੀ ਦੇ ਵਿੱਚ ਬਰਤਨ ਦੇ ਵਿੱਚ ਭਿਉਂ ਕੇ ਤੁਸੀਂ ਇਹਨੂੰ ਸਿਰ 'ਤੇ ਲਗਾ ਲਓ। ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਬਾਅਦ ਤੁਸੀਂ ਇਹਨੂੰ ਸਿਰ ਨੂੰ ਵਾਸ਼ ਕਰ ਦਿਓ। ਬਹੁਤ ਹੀ ਇਹਦਾ ਅਮੇਜ਼ਿੰਗ ਰਿਜ਼ਲਟ ਆਉਂਦਾ। ਸੌਖਾ ਜਿਹਾ ਨੁਸਖਾ, ਕੋਈ ਇਹਦੇ ਵਿੱਚ ਬਹੁਤਾ ਖਰਚ ਨਹੀਂ ਹੁੰਦਾ। ਕੋਹਲੂ ਤੋਂ ਆਮ ਹੀ ਤਾਰੇ ਮੀਰੇ ਦੀ ਖਲ ਮਿਲ ਜਾਂਦੀ ਹੈ। ਦੂਸਰਾ ਜਿਹੜਾ ਨੁਸਖਾ ਹੈਗਾ, ਇਹ ਨਾਨ ਵੈਜ ਵਾਲੇ ਵਰਤਣਗੇ, ਦੂਸਰੇ ਤਾਂ ਨਹੀਂ ਵਰਤਣਗੇ ਇਹਨੂੰ। ਦੋ ਐਗ ਆਪਾਂ ਲੈਣੇ ਆ, ਉਹਨਾਂ ਦੀ ਯੋਕ ਕੱਢ ਲੈਣੀ ਹੈ ਜਿਹੜੀ ਪੀਲੀ ਜਿਹੀ ਜ਼ਰਦੀ ਹੁੰਦੀ ਹੈ। ਉਹਦੇ ਵਿੱਚ ਦੋ ਚਮਚ ਤੁਸੀਂ ਮਿਲਾਉਣਾ ਦਹੀਂ, ਦੋ ਚਮਚ ਉਹਦੇ ਵਿੱਚ ਦਹੀਂ ਮਿਲਾਓ ਕਰਡ, ਅਤੇ ਵਨ ਟੀਸਪੂਨ ਉਹਦੇ ਵਿੱਚ ਤੁਸੀਂ ਓਲਾਈਵ ਆਇਲ, ਜੈਤੂਨ ਦਾ ਤੇਲ ਮਿਲਾਓ, ਅਤੇ ਵਨ ਟੀਸਪੂਨ ਉਹਦੇ ਵਿੱਚ ਤੁਸੀਂ ਮਿਲਾਉਣਾ ਅੱਗੇ ਕੋਕੋਨਟ ਆਇਲ, ਨਾਰੀਅਲ ਦਾ ਤੇਲ, ਖੋਪੇ ਦਾ ਤੇਲ ਕਹਿੰਦੇ ਇਹਨੂੰ ਆਮ। ਇਹ ਵਧੀਆ ਔਰਗੈਨਿਕ ਲੈਣੇ ਚਾਹੀਦੇ ਆ, ਜਾਂ ਇਹਦੀ ਥਾਂ 'ਤੇ ਤੁਸੀਂ ਕੋਈ ਹੋਰ ਤੇਲ ਮਿਲਦਾ, ਜਿਵੇਂ ਆਪਣਾ ਬਦਾਮਾਂ ਦਾ ਤੇਲ, ਉਹ ਵੀ ਦੋ ਚਮਚ ਪਾ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਆਪਣੇ ਸਿਰ 'ਤੇ ਅਪਲਾਈ ਕਰੋ ਇਹਨੂੰ। ਓਵਰਆਲ ਸਾਰੇ ਹੈੱਡ 'ਤੇ ਕਰ ਲਓ, ਕਿਉਂਕਿ ਪ੍ਰਭਾਵ ਥਾਂ 'ਤੇ ਕਰਾਂਗੇ ਤਾਂ ਫਿਰ ਉਹ ਬਾਕੀ ਸਿਰ ਰਹਿ ਜਾਂਦਾ, ਕਿਉਂਕਿ ਜੇ ਇਹਨੂੰ ਵਰਤਣਾ, ਜੇ ਵਾਲ ਅੱਜ ਕਿਸੇ ਥਾਂ ਤੋਂ ਝੜਦੇ ਤਾਂ ਇਹ ਇਨ ਫਿਊਚਰ ਉਹ ਹੋਰ ਵੀ ਝੜਨਗੇ, ਉਹਨੂੰ ਰੋਕਣ ਵਾਸਤੇ ਆ। ਇਹਨੂੰ ਤੁਸੀਂ ਅੱਧਾ ਘੰਟਾ ਆਪਣੇ ਸਿਰ ਦੇ ਉੱਤੇ ਅਪਲਾਈ ਕਰਕੇ ਰੱਖੋ। ਉਸ ਤੋਂ ਬਾਅਦ ਤੁਸੀਂ ਇਹਨੂੰ ਨਹਾਉਣ ਸਮੇਂ ਵਾਸ਼ ਕਰ ਦਿਓ। ਇਹਦਾ ਵੀ ਜਿਹੜਾ ਰਿਜ਼ਲਟ ਬਹੁਤ ਵਧੀਆ ਹੁੰਦਾ। ਇੱਕ ਜਿਹੜਾ ਸ਼ੈਂਪੂ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ, ਆਂਵਲਾ, ਰੀਠਾ ਅਤੇ ਸ਼ਿਕਾਕਾਈ, ਇਹਨਾਂ ਦੇ ਦੋ ਦੋ ਚਮਚ ਪਾ ਕੇ ਭਿਉਂ ਦਿਓ ਇਹਨੂੰ, ਫਿਰ ਇਹਨੂੰ ਸਿਰ 'ਚ ਲਗਾਓ ਮਿਕਸ ਕਰਕੇ ਸ਼ੈਂਪੂ ਦੀ ਤਰ੍ਹਾਂ। ਇਹ ਆਪਣੀ ਖੋਪੜੀ ਦੇ ਵਿੱਚ, ਸਕਲਪ ਦੇ ਵਿੱਚ ਲੱਗਣਾ ਚਾਹੀਦਾ। ਦੋ ਤਿੰਨ ਵਾਰ ਇਸ ਤਰ੍ਹਾਂ ਕਰਨ ਦੇ ਨਾਲ ਹੀ ਤੁਹਾਡੇ ਜਿਹੜਾ ਵਾਲ ਝੜਨੇ ਰੁਕ ਜਾਣਗੇ। ਜੇ ਤੁਸੀਂ ਇਹਨੂੰ ਇੱਕ ਸਾਲ ਭਰ ਵਰਤ ਲਓਗੇ ਤਾਂ ਤੁਹਾਡੇ ਵਾਲਾਂ ਦੀ ਲੰਬਾਈ ਹੈ ਜਿਹੜੀ ਬਹੁਤ ਜ਼ਿਆਦਾ ਵੱਧ ਜਾਏਗੀ। ਲੇਡੀਜ਼ ਦੇ ਲਈ ਇਹ ਬਹੁਤ ਹੀ ਵਧੀਆ, ਕਿਉਂਕਿ ਵਾਲਾਂ ਨੂੰ ਜਿਹੜਾ ਵਧਾਉਣਾ ਜਾਂ ਲੰਬੇ ਵਾਲ ਰੱਖਣੇ ਉਹ ਲੇਡੀਜ਼ ਦੇ ਲਈ ਹੈ।
ਅੱਗੇ ਜੇ ਤੁਹਾਡੇ ਸਿਰ ਦੇ ਉੱਤੋਂ ਬਿਲਕੁਲ ਹੀ ਵਾਲ ਉੱਡੇ ਹੋਏ ਆ, ਸਿਰ ਬਿਲਕੁਲ ਗੰਜਾ ਹੋ ਗਿਆ, ਤਾਂ ਉਹਦੇ ਲਈ ਤੁਹਾਨੂੰ ਹੇਅਰ ਟਰਾਂਸਪਲਾਂਟ ਕਰਾਉਣ ਦੀ ਲੋੜ ਨਹੀਂ ਜੇ ਤੁਸੀਂ ਇਹਨੂੰ ਸਿੰਸੀਅਰਲੀ ਵਰਤ ਲਓ। ਓਲਾਈਵ ਆਇਲ, ਜੈਤੂਨ ਦਾ ਤੇਲ ਦੋ ਚਮਚ ਲੈਣਾ, ਦਾਲਚੀਨੀ, ਸਿਨਾਮਨ ਇਹ ਵੀ ਦੋ ਚਮਚ, ਕਸਟਰ ਆਇਲ, ਅਰਿੰਡੀ ਦਾ ਤੇਲ ਇਹ ਵੀ ਦੋ ਚਮਚ, ਕਲੌਂਜੀ ਇਹ ਵੀ ਆਪਣੇ ਹੈਗੇ ਦੋ ਚਮਚ। ਕਲੌਂਜੀ ਦਾ ਤੇਲ ਵੀ ਮਿਲ ਜਾਂਦਾ, ਤੇਲ ਮਿਲ ਜੇ ਤਾਂ ਤੇਲ, ਤੇ ਨਹੀਂ ਤੁਸੀਂ ਇਹਨੂੰ ਕਲੌਂਜੀ ਨੂੰ ਵੈਸੇ ਵਰਤ ਸਕਦੇ ਹੋ। ਓਨੀਅਨ ਜੂਸ, ਪਿਆਜ਼ ਦਾ ਜਾਂ ਗੰਢੇ ਦਾ ਜਿਹੜਾ ਰਸ ਹੈ, ਇਹ ਵੀ ਦੋ ਚਮਚ। ਦੁਬਾਰਾ ਰਿਪੀਟ ਕਰ ਦਿੰਦੇ ਹਾਂ। ਓਲਾਈਵ ਆਇਲ, ਦਾਲਚੀਨੀ ਸਿਨਾਮਨ ਕਰਕੇ ਜਾਣੀ ਜਾਂਦੀ ਹੈ, ਕੈਸਟਰ ਆਇਲ, ਅਰਿੰਡੀ ਦਾ ਤੇਲ, ਕਲੌਂਜੀ ਸਾਬਤ ਮਿਲ ਜਾਂਦੀ ਹੈ, ਜੇ ਨਹੀਂ ਤਾਂ ਫਿਰ ਇਹਦਾ ਕਲੌਂਜੀ ਦਾ ਆਇਲ ਵੀ ਮਿਲ ਜਾਂਦਾ, ਤੇਲ ਮਿਲ ਜਾਂਦਾ। ਅਤੇ ਓਨੀਅਨ ਜੂਸ, ਪਿਆਜ਼ ਦਾ ਰਸ, ਇਹ ਸਾਰੀਆਂ ਚੀਜ਼ਾਂ ਦੋ ਦੋ ਚਮਚ ਲੈ ਕੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਓ। ਮਿਕਸ ਕਰਕੇ ਇਹਨੂੰ ਤੁਸੀਂ ਸਿਰ 'ਤੇ ਲਗਾਓ ਅਤੇ ਸੁੱਕ ਜਾਣ 'ਤੇ ਤੁਸੀਂ ਇਹਨੂੰ ਵਾਸ਼ ਕਰ ਲਓ। ਕਲੌਂਜੀ ਜੇ ਤੁਸੀਂ ਇਸ ਤੱਕ ਪਾਉਂਗੇ ਤਾਂ ਫਿਰ ਉਹਨੂੰ ਕੁੱਟ ਕੇ ਪਾਉਣਾ ਪਊ ਜੀ ਸਾਬਤ, ਨਹੀਂ ਤਾਂ ਆਇਲ ਮਿਲ ਜੇ ਤਾਂ ਉਹ ਬੈਟਰ ਸਾਰਾ। ਜਦੋਂ ਤੁਸੀਂ ਇਹਨੂੰ ਸਿਰ 'ਤੇ ਵਿੱਚ ਲਗਾ ਲਿਆ, ਦਸ ਪੰਦਰਾਂ ਮਿੰਟ, ਅੱਧਾ ਘੰਟਾ, ਜਿੰਨਾ ਮੈਕਸੀਮਮ ਟਾਈਮ ਤੁਸੀਂ ਰੱਖ ਸਕਦੇ ਹੋ ਉਨਾ ਰੱਖੋ। ਅਤੇ ਇਹਦਾ ਜਿਹੜਾ ਹੈਗਾ ਅਬਜ਼ੋਰਵੇਸ਼ਨ ਹੋਣੀ ਚਾਹੀਦੀ ਹੈ ਤੁਹਾਡੇ ਸਿਰ ਦੇ ਵਿੱਚ, ਖੋਪੜੀ ਦੇ ਵਿੱਚ। ਜਿੰਨਾ ਹੀ ਜ਼ਿਆਦਾ ਅਬਜ਼ੋਰਬ ਹੋਊਗਾ, ਉਨਾ ਹੀ ਇਹਦਾ ਰਿਜ਼ਲਟ ਵਧੀਆ ਹੋਊਗਾ। ਤੁਸੀਂ ਦੇਖੋਗੇ ਥੋੜ੍ਹੇ ਹੀ ਦਿਨਾਂ 'ਚ ਤੁਹਾਡੇ ਜਿਹੜੇ ਵਾਲ ਨਵੇਂ ਸਿਰੇ ਤੋਂ ਉੱਗਣ ਲੱਗ ਜਾਣਗੇ। ਇਹਨੂੰ ਤੁਸੀਂ ਅਪਣਾ ਕੇ ਦੇਖਿਓ। ਹੇਅਰ ਟਰਾਂਸਪਲਾਂਟ ਜਿਹੜੀ ਹੈਗੀ ਹੈ, ਵਾਲਾਂ ਨੂੰ ਤੁਸੀਂ ਜਿਹੜਾ ਅੱਜ ਕੱਲ੍ਹ ਟਰੀਟਮੈਂਟ ਚੱਲਦਾ ਹੈ, ਵਾਲ ਨਵੇਂ ਲਗਵਾ ਲੈਂਦੇ ਆ, ਬੜਾ ਮਹਿੰਗਾ ਵੀ ਹੈ ਅਤੇ ਬੜਾ ਪੇਨਫੁੱਲ ਵੀ ਹੈ ਅਤੇ ਉਹਦਾ ਰਿਜ਼ਲਟ ਵੀ ਉੱਡਾ ਗ੍ਰੇਸਫੁਲ ਹੈ ਨਹੀਂ। ਇਹਨੂੰ ਵਰਤੋ, ਇਹਦਾ ਲਾਹਾ ਲਓ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਧੰਨਵਾਦ, ਸ਼ੁਕਰੀਆ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.